ਤਰਨਤਾਰਨ ਜ਼ਿਮਨੀ ਚੋਣ ਤੋਂ ਬਾਅਦ ਬਹੁਤ ਕੁਝ ਵਾਪਰ ਰਿਹਾ, ਖਾਸ ਤੌਰ ਦੇ ਉੱਤੇ ਅਕਾਲੀ ਸਿਆਸਤ ਵਿੱਚ, ਪਰ ਨਾਲੋਂ ਨਾਲ ਪੁਲਿਸਿੰਗ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ। ਇੱਕ ਨਾਮ ਪਾਰਟਿਕੂਲਰਲੀ ਲਗਾਤਾਰ ਸੁਣਨ ਨੂੰ ਮਿਲ ਰਿਹਾ ਹੈ, kanchanpreet kaur. kanchanpreet kaur, ਹਰ ਥਾਂ ਦੇ ਉੱਤੇ kanchanpreet kaur ਚੱਲਦਾ ਪਿਆ। ਔਰ ਖਾਸ ਤੌਰ ਦੇ ਉੱਤੇ ਜਦੋਂ kanchanpreet kaur ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਤਰਨਤਾਰਨ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ, ਰਾਤ ਤੱਕ ਅਦਾਲਤ ਕੰਮ ਕਰਦੀ ਹੈ, 1 ਵਜੇ ਤੱਕ ਸੁਣਵਾਈ ਹੁੰਦੀ ਹੈ, 1:30 ਵਜੇ ਸੁਣਵਾਈ ਹੋ ਜਾਂਦੀ ਹੈ, 4 ਵਜੇ kanchanpreet kaur ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਉਹ ਸਾਰਾ ਕੁਝ ਵਿਚਾਰਨ ਦੀ ਜ਼ਰੂਰਤ ਹੈ। kanchanpreet kaur ਬਾਰੇ ਵਿਚਾਰਨਾ ਜ਼ਰੂਰੀ ਹੈ, ਪੁਲਿਸਿੰਗ ਬਾਰੇ ਵਿਚਾਰਨਾ ਜ਼ਰੂਰੀ ਹੈ ਔਰ ਉਹੀ ਅੱਜ ਗੱਲਾਂ ਬਾਤਾਂ ਕਰਨ ਬੈਠੇ ਹਾਂ। ਮੇਰੇ ਨਾਲ ਮੌਜੂਦ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਗੋਤਰਾ ਹੋਣੀ। ਗੋਤਰਾ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੋਤਰਾ ਸਾਹਿਬ, kanchanpreet kaur ਜਿਨ੍ਹਾਂ ਨੂੰ ਲੈ ਕੇ ਕਾਫੀ ਚਰਚਾਵਾਂ ਚੱਲੀਆਂ ਕਿ ਉਹ ਭਾਰਤ ਕਿਸ ਤਰ੍ਹਾਂ ਆਏ ਕੋਈ ਨਹੀਂ ਜਾਣਦਾ, ਵਿੱਚ ਵਿਚਾਲੇ ਇਹ ਵੀ ਚੱਲ ਗਿਆ ਸੀ ਕਿ ਜਦੋਂ ਇਲੈਕਸ਼ਨਸ ਮੁੱਕੀਆਂ ਉਹ ਵਾਪਸ ਚਲੇ ਗਏ ਔਰ ਕਿਸ ਤਰ੍ਹਾਂ ਗਏ ਇਹ ਵੀ ਕੋਈ ਨਹੀਂ ਜਾਣਦਾ। ਆਊਟ ਆਫ ਬਲੂ kanchanpreet kaur ਪੇਸ਼ ਹੋ ਜਾਂਦੇ ਆ ਮਜੀਠੀਆ ਥਾਣੇ ਵਿੱਚ, ਉਸ ਤੋਂ ਬਾਅਦ ਉਹਨਾਂ ਨੂੰ ਲਿਜਾਇਆ ਜਾਂਦਾ ਹੈ ਤਰਨਤਾਰਨ ਕੋਰਟ ਦੇ ਵਿੱਚ, ਗ੍ਰਿਫਤਾਰੀ ਕਹਿੰਦੇ ਪਾ ਦਿੱਤੀ ਜਾਂਦੀ ਹੈ, ਰਾਤੋਂ ਰਾਤ ਪਤਾ ਨਹੀਂ ਇਹੋ ਜਿਹਾ ਕੀ ਹੁੰਦਾ, ਬਰੀ ਕਰ ਦਿੱਤਾ ਜਾਂਦਾ। ਕਿਵੇਂ ਦੇਖਦੇ ਹੋ ਸਾਰੇ ਕਾਸੇ ਨੂੰ?
ਇਹ ਮਸਲਾ ਜਿਹੜਾ ਬੜਾ ਗੰਭੀਰ ਜਿਹਾ ਤੇ ਇਹ ਨਾ ਜਿੱਦਾਂ ਆਪਾਂ ਕਹਿ ਦਈਏ ਵੀ ਉਲਝਣ ਜਿਹੇ ਵਾਲਾ ਮਸਲਾ ਸੀ ਹੋਇਆ ਖੜਾ, ਕਿਉਂ ਇਸ ਮਸਲੇ ਤੋਂ ਪਹਿਲਾਂ ਦੋ ਸਾਡੇ ਅਫਸਰ ਜਿਹੜੇ ਪੁਲਿਸ ਦੇ IPS ਅਫਸਰ ਜਿਹੜੇ ਇੱਕੋ ਇੱਕ ਤੁਹਾਨੂੰ ਪਤਾ ਹੀ ਸਸਪੈਂਡ ਕੀਤੇ ਗਏ, ਠੀਕ ਹੈ ਨਾ, ਅੰਮ੍ਰਿਤਸਰ ਨੂੰ ਬਦਲ ਦਿੱਤੇ ਗਏ। ਉਹ ਸਾਰੀ ਇਹਦੇ ਨਾਲ ਹੀ ਮਿਲਦੀ ਜੁਲਦੀ ਸਾਰੀ ਕਹਾਣੀ ਸੀ ਇਹਨਾਂ ਦੇ ਨਾਲ। ਉਸ ਮਿਲਦੀ ਜੁਲਦੀ ਕਹਾਣੀ ਤੋਂ ਬਾਅਦ ਇਹਨਾਂ ਦੀ ਹਾਈ ਕੋਰਟ ਦੇ ਵਿੱਚੋਂ ਐਂਟੀਸਪੇਟਰੀ ਬੇਲ ਆਈ, ਜਿਹਦੇ 'ਚ ਇਹ ਸ਼ਾਮਲ ਤਫਤੀਸ਼ ਹੋਣ ਵਾਸਤੇ ਮਜੀਠੇ ਥਾਣੇ 'ਚ ਪਹੁੰਚੇ। ਸ਼ਾਮਲ ਤਫਤੀਸ਼ ਹੋਣ ਤੋਂ ਬਾਅਦ ਜਦੋਂ ਪੁਲਿਸ ਫਿਰ ਆਪਣੇ ਜਦੋਂ ਕਹਿ ਦਈਏ ਆਪਾਂ ਵੀ ਦੱਸਣਾ ਸ਼ੁਰੂ ਕਰ ਦਿੰਦੀ ਵੀ ਹਾਂ ਮੈਂ ਵੀ ਹੈਗਾ, ਅਸੀਂ ਵੀ ਹੈਗੇ ਹਾਂ। ਉਸ ਹੈਗੇ ਦਾ ਰਿਜ਼ਲਟ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਉਸ ਦੇ ਵਿੱਚ ਪਹਿਲਾਂ ਦੋ ਅਫਸਰ ਉਹ ਹੋ ਗਏ। ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਪੁਲਿਸ ਸਸਪੈਂਡ ਕਰਨ ਲੱਗੇ, ਅੱਜ ਕੱਲ੍ਹ ਜਿਹੜੇ ਅਫਸਰ ਨੇ ਸਸਪੈਂਡ ਕਰਨ ਲੱਗੇ ਮਿੰਟ ਲਾਉਂਦੇ ਨੇ। ਸਸਪੈਂਡ ਦੇ ਇੱਕ ਪਾਸੇ ਰਿਹਾ, ਡਿਸਮਿਸ ਵੀ ਕਰਨ ਮਿੰਟ ਲਾਉਂਦੇ ਨੇ, ਫਿਰ ਇਹਨਾਂ ਦੇ ਪੈਰ ਕਿਸੇ ਨੇ ਨਹੀਂ ਲਾਉਣੇ। ਪਰ ਉਹਦੇ ਵਿੱਚ ਕੀ ਹੋਇਆ ਕਿ ਮਾਨਯੋਗ ਕੋਰਟ ਦੇ ਵਿੱਚ ਜਦੋਂ ਸ਼ਾਮਲ ਤਫਤੀਸ਼ ਕਰਾਉਣ ਤੋਂ ਬਾਅਦ ਉਹਨਾਂ ਨੂੰ ਦੂਜੇ ਕਿਸੇ ਕੇਸ ਅਰੈਸਟ ਵਾਸਤੇ ਲਈ ਅਰੈਸਟ ਕਰਨ ਤੋਂ ਬਾਅਦ ਜਦੋਂ ਮਾਨਯੋਗ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕਰਨਾ ਸੀ, ਪੇਸ਼ ਕਰਨ ਵਾਸਤੇ ਮਾਹੌਲ ਇਹੋ ਜਿਹਾ ਕਿ ਬਣ ਗਿਆ ਉੱਥੇ, ਕਿਉਂਕਿ ਆਪੋਜੀਸ਼ਨ ਪਾਰਟੀਆਂ ਜਿਨ੍ਹਾਂ ਦੇ ਨਾਲ ਰਿਲੇਟਡ ਸੀ ਅਕਾਲੀ ਪਾਰਟੀ, ਇਹ ਸਾਰੇ ਉੱਥੇ ਕੋਰਟ ਦੇ ਵਿੱਚ ਇਕੱਠੇ ਹੋਏ। ਨੈਚੁਰਲੀ ਗੱਲ ਉਹਨਾਂ ਹੋਣਾ ਹੀ ਸੀ ਕਿ ਜਦੋਂ ਇਹ ਗੱਲਬਾਤ ਹੋਈ, ਜਦੋਂ ਬੇਲ ਹੋ ਗਈ, ਦੂਜੇ ਚ ਅਰੈਸਟ ਪਾਣੀ ਤੇ ਗਏ, ਗੱਲ ਹੋਈ, ਗੱਲ ਇੱਥੋਂ ਤੱਕ ਉਲਝ ਗਈ ਕਿ ਮੇਰੀ ਵੀ ਨੌਕਰੀ ਮਹਿਕਮੇ 'ਚ ਕਰਕੇ ਆਇਆ ਸੀ ਤੇ ਉਸ ਤੋਂ ਬਾਅਦ ਮੇਰੀ ਵੀ ਹਸਬੈਂਡ 59ਵਾਂ ਸਾਲ ਚੱਲਦਾ ਉਮਰ। ਮੈਂ ਅੱਜ ਤੱਕ ਕੋਰਟ ਦੇ ਵਿੱਚ, ਕੋਰਟ ਜਿਹੜੀ ਰਾਤ ਨੂੰ 4 ਵਜੇ ਤੱਕ ਫੈਸਲਾ ਦੇਣ ਵਾਲੀ ਜਾਂ ਸਵੇਰੇ 8 ਵਜੇ ਤੱਕ ਖੁੱਲ੍ਹੀ ਰਹੀ, ਮੈਂ ਨਹੀਂ ਦੇਖੀ। ਬਹੁਤ ਵਧੀਆ ਡਿਸੀਜਨ ਮਾਨਯੋਗ ਕੋਰਟ ਨੇ ਲਿਆ। ਗਾਂਹ ਵੀ ਮਾਨਯੋਗ ਕੋਰਟ ਕੋਲੋਂ ਆਪਾਂ ਇਹ ਆਸ ਕਰਦੇ ਹਾਂ ਵੀ ਕੋਰਟਾਂ ਦੇ ਵਿੱਚੋਂ ਹੀ ਸਾਨੂੰ ਲੋਕਾਂ ਨੂੰ ਇਨਸਾਫ ਮਿਲਦਾ ਹੈ। ਜਿੱਦਾਂ ਸਾਡੇ ਪੁਲਿਸ ਨਾਲ ਧੱਕਾ ਕਰ ਦਿੰਦੇ ਸਾਡੇ ਅਫਸਰ, ਉਹਨਾਂ ਦਾ ਇਨਸਾਫ ਫਿਰ ਸਾਨੂੰ ਕੋਰਟਾਂ 'ਚ ਮਿਲਦਾ ਹੈ, ਜਾਂ ਜਨਤਾ ਨਾਲ ਧੱਕਾ ਹੋ ਜਾਂਦਾ ਥੱਲੇ ਵੱਲੋਂ, ਫਿਰ ਵੀ ਕੋਰਟਾਂ 'ਚ ਮਿਲਦਾ। ਜਿਸ ਦੀ ਤਾਜ਼ਾ ਮਿਸਾਲ ਤੁਹਾਡੇ ਸਾਹਮਣੇ ਹੈ ਵੀ ਸਵੇਰੇ ਉਹਨਾਂ ਨੂੰ ਮੁੜ ਕੇ ਰਿਹਾ ਕਰ ਦਿੱਤਾ ਗਿਆ।
ਮੈਂ ਗੱਲ ਕਰਦਾ ਕਿ ਪੁਲਿਸ ਹਮੇਸ਼ਾ ਹੀ ਧੱਕਾ ਕਰਦੀ ਰਹੀ ਜਨਤਾ ਨਾਲ ਤੇ ਜਨਤਾ ਨੂੰ ਮਾਨਯੋਗ ਕੋਰਟਾਂ ਤੋਂ ਇਨਸਾਫ ਮਿਲਦਾ। ਇਹ ਕਿਉਂ? ਜਦ ਕਿ ਪਤਾ ਵੀ ਸਾਡੇ ਅਫਸਰਾਂ ਦਾ ਵੀ ਅਫਸਰ ਕਿਸੇ ਨੇ ਪੈਰ ਨਹੀਂ ਲਾਣੇ, ਥੱਲੇ ਵਾਲੇ ਮੁਲਾਜ਼ਮ ਧੱਕਾ ਕਰਕੇ ਤੇ ਫਸਦੇ ਥੱਲੇ ਵਾਲੇ ਨੇ। ਜਦੋਂ ਵੀ ਕਿਤੇ ਗੱਲ ਹੁੰਦੀ ਏ, ਆਰਡਰ ਲਿਖਤੀ ਪੜਤੀ ਕੋਈ ਹੁੰਦਾ ਨਹੀਂ, ਵਰਬਲੀ ਕਹਿੰਦਾ ਫੜ ਕੇ ਲਿਆਓ ਜੀ, ਚੁੱਕ ਕੇ ਲਿਆਓ। ਤੇ ਜਦੋਂ ਫੜ ਕੇ ਲਿਆ ਕੇ ਚੁੱਕ ਕੇ ਬੰਦ ਕਰ ਦਿੰਦੇ, ਜਦੋਂ ਗੱਲ ਡਿੱਗਦੀ, ਗੱਲ 'ਚ ਗਲਾਵਾਂ ਪੈ ਜਾਂਦਾ ਤੇ ਥੱਲੇ ਵਾਲੇ ਨੂੰ ਪੈਂਦਾ। ਹੁਣ ਇੱਥੇ ਗੱਲ ਇੱਕ ਹੋਰ ਖੜੀ ਹੁੰਦੀ ਹੈ ਕਿ ਥੱਲੇ ਵਾਲਿਆਂ ਦੇ ਨਾਲ ਤੇ ਜਿਹੜਾ ਗਲਾਵਾਂ ਪੈਂਦਾ ਹੀ ਆ, ਪਰ ਇਹਦੇ ਵਿੱਚ ਤੇ ਉੱਤੇ ਵਾਲਿਆਂ ਨੂੰ ਵੀ ਪੈ ਗਿਆ। ਹੁਣ ਮੈਂ ਗੱਲ ਕਰਦਾ ਵੀ kanchanpreet kaur ਨੂੰ ਫੜਿਆ ਗਿਆ, ਅਰੈਸਟ ਹੋ ਗਿਆ, ਜ਼ਮਾਨਤ ਹੋ ਗਈ, ਸਾਰਾ ਕੁਝ ਹੋ ਗਿਆ। ਮੈਂ ਹੁਣ ਆਪਣੇ ਸੀਨੀਅਰ ਅਫਸਰਾਂ ਨੂੰ ਪੁੱਛਦਾ ਕਿ ਹੁਣ SSP ਨੂੰ ਅੰਮ੍ਰਿਤਸਰ ਵਾਲੇ ਨੂੰ ਵੀ ਅੰਮ੍ਰਿਤਸਰ ਲਾਇਆ ਜਾਵੇ ਤੇ SSP Tarn Taran ਨੂੰ ਵੀ ਤਰਨਤਾਰਨ ਲਾਇਆ ਜਾਵੇ। ਜੋ ਤੁਸੀਂ ਕਹਿੰਦੇ ਸੀ ਇਲੈਕਸ਼ਨ ਵੀ ਹੋ ਗਏ, ਸਾਰਾ ਕੁਝ ਠੀਕ ਠਾਕ ਵੀ ਹੋ ਗਿਆ, ਕੰਚਨਪ੍ਰੀਤ ਫੜੀ ਵੀ ਗਈ, ਕੋਰਟ ਚੋਂ ਰਿਲੀਫ ਵੀ ਮਿਲ ਗਈ, ਸਾਰਾ ਕੁਝ ਹੋ ਗਿਆ, ਤੇ ਹੁਣ ਇਹਨਾਂ ਨੂੰ ਕਿਉਂ ਨਹੀਂ ਵਾਪਸ ਲਾਇਆ ਜਾਂਦਾ? ਇੱਕ ਪਾਸੇ ਤਾਂ ਤੁਸੀਂ ਕਲੀਨ ਚਿੱਟ ਦਈ ਜਾਂਦੇ ਹੋ, ਕਲੀਨ ਚਿੱਟ ਦੇਣ ਤੋਂ ਬਾਅਦ ਵੀ ਫਿਰ ਹੁਣ ਦੁਬਾਰਾ ਕਲੀਨ ਚਿੱਟ ਦੇਣ ਦਾ ਮਤਲਬ ਹੈ ਵੀ ਦੁਬਾਰਾ ਉੱਥੇ ਲਾਇਆ ਜਾਵੇ। ਘੱਟ ਤੋਂ ਘੱਟ ਅਫਸਰ ਨੂੰ ਪਤਾ ਲੱਗ ਜਾਏ ਜਾਂ ਜਨਤਾ ਨੂੰ ਪਤਾ ਲੱਗ ਜਾਏ ਵੀ ਹਾਂ ਇਹ ਗਲਤ ਸੀ, ਇਹ ਠੀਕ ਹੈ, ਬਿਲਕੁਲ ਇਹ ਹੋਇਆ, ਇਸ ਕਰਕੇ ਇਹਨਾਂ ਨੂੰ ਦੁਬਾਰਾ ਲਾਇਆ ਜਾਂਦਾ। ਪਰ ਇਹ ਕੰਮ ਨਹੀਂ ਹੋਣਾ। ਇੱਥੋਂ ਗੱਲ ਇਹ ਖੜੀ ਹੋ ਜਾਂਦੀ ਹੈ, ਉਹੀ ਗੱਲ ਫਿਰ ਮੈਂ ਬਾਰ-ਬਾਰ ਕਹਿਣਾ ਹੋਣਾ ਵੀ ਜੋ ਅਫਸਰ ਦੀ ਮਰਜ਼ੀ ਉਹੀ ਹੋਣਾ ਜਾਂ ਸਰਕਾਰਾਂ ਦੀ ਮਰਜ਼ੀ ਉਹ ਹੋਣਾ। ਜਿਹਨੂੰ ਸਰਕਾਰ ਚਾਹੇਗੀ ਉਹੀ SHO ਲੱਗਣਾ, ਜਿਹਨੂੰ ਸਰਕਾਰ ਚਾਹੇਗੀ ਉਹੀ SSP ਲੱਗਣਾ। ਇਹ ਗੱਲ ਬਾਤ ਹੈ।
ਵੈਸੇ ਕੰਚਨਪ੍ਰੀਤ ਕੌਰ ਨੂੰ ਲੈ ਕੇ ਬਹੁਤ ਗੱਲਾਂ ਚੱਲੀਆਂ, ਅਜੇ ਵੀ ਮੈਨੂੰ ਲੱਗਦਾ ਉਹਨਾਂ ਦੇ ਨਾਂ ਚਾਰ ਕੇਸਸ ਬੋਲਦੇ ਆ, FIRs ਹੈਗੀਆਂ ਨੇ। ਤੁਹਾਨੂੰ ਨਹੀਂ ਲੱਗਦਾ ਕਿ ਆਉਂਦੇ ਸਮੇਂ ਵਿੱਚ ਇਹ ਕੇਸ ਦੁਬਾਰਾ ਇਸੇ ਲੀਹ ਤੇ ਆ ਸਕਦਾ ਜਿੱਥੋਂ ਹੁਣ ਅਜੇ ਨਿਕਲਿਆ ਆ ਕੰਮ?
ਨਹੀਂ, ਉਹ ਤਾਂ ਜਦੋਂ ਕੋਰਟ ਨੇ ਰਿਲੀਫ ਹੀ ਦੇਤੀ ਤੇ ਦੁਬਾਰਾ ਕਿੱਥੇ ਹੋਗਾ? ਬਾਕੀ ਜਦੋਂ ਕੋਰਟ ਨੇ ਰਿਲੀਫ ਦੇਤੀ ਤੇ ਪੁਲਿਸ ਦੇ ਇਹੋ ਜਿਹੇ ਜਾਲੀ ਪਰਚੇ ਕਈਆਂ ਤੇ ਦਰਜ ਕਰਦੀ ਫਿਰ।
ਤੁਸੀਂ ਇਹ ਕਹਿ ਰਹੇ ਹੋ ਕਿ ਪਰਚੇ ਜਾਲੀ ਹੋ ਸਕਦੇ ਆ?
ਹਾਂ, ਪੁਲਿਸ ਕਰਦੀ ਹੈ, ਪਰਚੇ ਕਈਆਂ ਤੇ ਕਰਦੀ ਹੈ। ਜਦੋਂ ਇੱਥੇ ਆਈ ਉਦੋਂ ਤੁਸੀਂ ਪਰਚੇ ਦੇ ਦਿੱਤੇ ਤਿੰਨ ਚਾਰ, ਇਹਨੇ ਕਿਹੜਾ ਕ੍ਰਾਈਮ ਕਰ ਦਿੱਤਾ?
ਮਸਲਾ ਇਹ ਹੈ ਗੋਤਰਾ ਸਾਹਿਬ, ਕਿਉਂਕਿ ਉਹਨਾਂ ਦੇ ਉੱਤੇ FIRs ਤਾਂ ਹੈ। ਹੁਣ ਇਸ ਗੱਲ ਨੂੰ ਇਹ ਡਿਕਲੇਅਰ ਕਰ ਦੇਣਾ ਕਿ ਇਹ ਜਾਲੀ ਪਰਚੇ ਨੇ ਜਾਂ ਇਹ ਹੋ ਸਕਦੇ ਨੇ, ਤੁਹਾਡਾ ਕਹਿਣ ਦਾ ਕੀ ਮਤਲਬ ਹੋਇਆ?
ਮਤਲਬ ਇਹ ਗੱਲ ਇਹ ਵੀ ਪੁਲਿਸ ਜੇ ਮਾਨਯੋਗ ਕੋਰਟ ਨੂੰ ਕੋਈ ਸਹੀ ਲੱਗਦਾ ਤੇ ਮਾਨਯੋਗ ਕੋਰਟ ਜਿਹੜੇ ਏਡੀ ਛੇਤੀ ਰਿਲੀਫ ਨਹੀਂ ਦਿੰਦੀ। ਜੇ ਉਹਨਾਂ ਰਿਲੀਫ ਦਿੱਤੀ, ਉਹਦਾ ਕਾਰਨ ਇਹ ਸੀ ਉਹਨਾਂ ਨੂੰ ਕੋਈ ਵਿੱਚ ਸ਼ੱਕ ਦੀ ਸੂਈ ਲੱਗੀ ਤੇ ਰਿਲੀਫ ਦਿੱਤੀ। ਜਾਂ ਆਪਾਂ ਇਹ ਤੇ ਕਹਿ ਨਹੀਂ ਸਕਦੇ ਵੀ ਉਹਨਾਂ ਨੂੰ ਕਿਸੇ ਨੇ ਬਾਹਰ ਜਾਂ ਪ੍ਰੈਸ਼ਰ ਪਾਤਾ ਜਾਂ ਮੌਕੇ ਦੀ ਸਰਕਾਰ ਨੇ ਕਹਿਤਾ ਜਾਂ ਕੀ ਕਹਿਤਾ। ਹੁਣ ਇਹਦੇ ਬਾਰੇ ਤੇ ਜੇ ਹੁਣ ਫਾਈਲ ਹੋਵੇ ਜਾਂ ਕੁਛ ਮੇਰੇ ਕੋਲ, ਮੈਂ ਤਾਂ ਹੀ ਦੱਸਦਾ ਨਾ, ਪਰ ਗੱਲ ਕਰਦਾ ਵੀ ਕੁਛ ਨਾ ਕੁਛ ਦੇ ਵਿੱਚ ਹੈਗਾ ਜਿਹੜਾ ਗਲਤ ਲੱਗਾ ਸਾਨੂੰ ਤੇ ਜਿਹੜਾ ਮਾਨਯੋਗ ਕੋਰਟ ਨੇ ਉਹਨਾਂ ਨੂੰ ਰਿਲੀਫ ਦਿੱਤੀ। ਰਿਲੀਫ ਦੇਣ ਦਾ ਇਹੋ ਹੀ ਹੈ ਕਿ ਰਿਲੀਫ ਦੇਣ ਵਾਸਤੇ ਮੈਂ ਇੱਕ ਗੱਲ ਕਹਿਣਾ ਵੀ ਬੰਦੇ ਨੂੰ ਜੇ ਆਪਾਂ ਸਹੀ ਲਾਈਨ ਤੇ ਲਿਆਉਣਾ, ਜੇ ਆਪਾਂ ਕਹੀਏ ਬੰਦਾ ਕਈ ਵਾਰੀ ਨਾ, ਜਦੋਂ ਆਪਾਂ ਕਹਿ ਦਈਏ ਵੀ ਗੱਡੀ ਲੀਹੋਂ ਲੱਥ ਜਾਂਦੀ ਤੇ ਉਹਨੂੰ ਲਿਆਉਣ ਵਾਸਤੇ ਵੀ ਸਾਨੂੰ ਸਹਿਯੋਗ ਦੀ ਲੋੜ ਹੈ, ਆਮ ਜਨਤਾ ਦੇ, ਪੁਲਿਸ ਦੇ, ਸਾਰੇ ਅਫਸਰਾਂ ਦੀ ਸਹਿਯੋਗ ਦੀ ਲੋੜ ਹੁੰਦੀ ਹੈ। ਇੱਕ ਪਾਸੇ ਤੇ ਆਪਾਂ ਇਹਨੂੰ ਕਹੀ ਜਾਂਦੇ ਧਰਮੀ ਫੌਜੀ ਦੀ ਬੇਟੀ ਹੈ, ਧਰਮੀ ਫੌਜੀ ਦੀ ਬੇਟੀ ਦਾ ਚਲੋ ਮੈਰਿਜ ਹੋ ਗਈ, ਸਭ ਕੁਝ ਹੋ ਗਿਆ। ਹੁਣ ਜਦੋਂ ਮੈਰਿਜ ਤੋਂ ਕਈ ਵਾਰੀ ਬੱਚੇ ਨੂੰ ਇਹ ਪਤਾ ਹੀ ਹੁੰਦਾ ਗਾਂਹ ਅੱਗੇ ਕੀ ਹੈ। ਚਲੋ ਉਹ ਜਿਸ ਨਾਲ ਮੈਰਿਜ ਹੋਈ ਉਹਦਾ ਅਲੱਗ ਮੈਟਰ, ਆਪਾਂ ਉਹਨੂੰ ਇਹਦੇ ਨਾਲ ਨਹੀਂ ਜੋੜਦੇ।
ਹੁਣ ਗੱਲ ਇਹ ਵੀ ਜੇ ਬੇਟੀ ਦੀ ਜ਼ਮਾਨਤ ਵੀ ਹੋ ਗਈ, ਇੱਥੇ ਇੰਡੀਆ ਵੀ ਆ ਗਈ, ਆਪਣੀ ਮਾਤਾ ਦੇ ਨਾਲ ਇਲੈਕਸ਼ਨਾਂ 'ਚ ਹੀ ਆਈ ਨਾ, ਤੇ ਨੈਚੁਰਲ ਗੱਲ ਕੋਈ ਵੀ ਬੱਚਾ ਆਪਣੇ ਮਾਂ ਪਿਓ ਦੇ ਇਲੈਕਸ਼ਨਾਂ ਖੜਾ ਸਪੋਰਟ ਵਾਸਤੇ ਆਉਂਦਾ ਹੀ ਹੈ, ਕਿਉਂਕਿ ਮਾਂ ਪਿਓ ਦੀ ਜਿਹੜੀ ਵਾਕਫੀ ਅਲੱਗ ਹੈ, ਬੱਚਿਆਂ ਦੀ ਜਿਹੜੀ ਵਾਕਫੀ ਅਲੱਗ ਹੈ। ਉਹਦੇ ਵਿੱਚ ਆ ਕੇ ਉਹਨੇ ਪੂਰਾ ਸਹਿਯੋਗ ਦਿੱਤਾ ਇਲੈਕਸ਼ਨਾਂ ਵਿੱਚ। ਇਲੈਕਸ਼ਨ ਹੋਣ ਤੋਂ ਬਾਅਦ ਉਹ ਗਈ, ਜਦੋਂ ਗਈ ਕਿੱਥੇ ਉਹਨੇ ਇੱਥੇ ਹੋਈ ਲੜਿਆ ਇਲੈਕਸ਼ਨ ਵਾਸਤੇ, ਆਪਣੀ ਐਂਟੀਸਪੇਟਰੀ ਬੇਲ ਲਾਈ, ਉਹ ਤੁਹਾਡੇ ਸਾਹਮਣੇ ਆਏ ਆ, ਉਹ ਸਾਰਾ ਕੁਝ ਹੋ ਗਿਆ। ਹੁਣ ਗੱਲ ਇੱਥੇ ਇਹ ਆਉਂਦੀ ਹੈ ਕਿ ਜਿਹੜਾ ਪੁਲਿਸ ਨਾਲ ਹਮੇਸ਼ਾ ਹੀ ਧੱਕਾ ਹੋ ਜਾਂਦਾ, ਪੁਲਿਸ ਨਾਲ ਸੀਨੀਅਰ ਅਫਸਰ ਡਬਲ ਨੀਤੀ ਅਪਣਾਉਂਦੇ ਨੇ। ਡਬਲ ਨੀਤੀ ਦੇ ਮਤਲਬ ਇਹ ਹੈ ਕਿ ਕਿਤੇ ਤੇ ਤੁਸੀਂ ਮੁਲਾਜ਼ਮਾਂ ਦਾ ਇੰਨਾ ਧੱਕਾ ਕਰ ਜਾਂਦੇ ਹੋ ਕਿ ਤੁਸੀਂ ਸਸਪੈਂਡ ਕਰਕੇ ਡਿਸਮਿਸ ਕਰਨ ਤੱਕ ਵੀ ਚਲੇ ਜਾਂਦੇ ਹੋ, ਤੇ ਕਿਤੇ ਤੁਸੀਂ ਕੋਈ ਵੀ ਨਹੀਂ। ਹੁਣ ਦੋ ਨੀਤੀਆਂ ਦੇ ਵਿੱਚ ਤੁਸੀਂ ਦੇਖੋ, ਅੱਗੇ ਮੈਂ ਪੁਲਿਸ ਦੀ ਇੱਕ ਹੋਰ ਗੱਲ ਦੱਸਣਾ ਨਵੀਂ, ਜੋ ਮੈਨੂੰ ਕੱਲ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗੀ ਕਿ ਸਾਡੇ ਨਾਲ 56 ਸਾਲ ਨੌਕਰੀ ਤੋਂ ਬਾਅਦ, ਇੱਕ ਪੁਲਿਸ ਮਹਿਕਮੇ ਦੀ ਵੀ ਗੱਲ ਕਰ ਲਈਏ ਨਾਲ ਆਪਾਂ ਥੋੜ੍ਹੀ ਜਿਹੀ, ਕਿਉਂਕਿ ਪੁਲਿਸ ਦੇ ਵਿੱਚ ਵੀ ਜਿਹੜੀ ਜਿੱਦਾਂ ਆਪਾਂ ਕਹਿ ਦਈਏ ਨਾ ਗੋਲਡ ਸ਼ੇਕ ਚੱਲਦਾ, ਉਹ ਵੀ ਚੱਲਦਾ ਸਾਡੇ ਮਹਿਕਮੇ 'ਚ, ਗੋਲਡ ਸ਼ੇਕ ਅੰਦਰ ਖਾਤੇ ਚੱਲਦਾ। 56 ਸਾਲ ਦੀ ਨੌਕਰੀ ਪੂਰੀ ਹੋਣ ਤੋਂ ਬਾਅਦ ਅਸੀਂ 2 ਸਾਲ ਦਾ ਫਿਟਨੈਸ ਸਰਟੀਫਿਕੇਟ ਲੈਂਦੇ ਹਾਂ ਕਿ 58 ਸਾਲ ਨੌਕਰੀ ਪੂਰੀ ਕਰਨੀ ਚਾਹੀਦੀ। ਅੱਛਾ, 58 ਸਾਲ ਪੂਰੀ ਹੋਣ ਤੋਂ ਬਾਅਦ ਅੱਗੇ ਮੈਂ ਕਹਿ ਕੇ ਗਿਆ ਗੋਲਡਨ ਸ਼ੇਕ, ਜਦੋਂ ਗੋਲਡਨ ਸ਼ੇਕ ਚੱਲਦਾ, ਗੋਲਡ ਸ਼ੇਕ ਚੱਲਦਾ, ਉਹ ਗੋਲਡ ਸ਼ੇਕ ਦੇ ਵਿੱਚ 58 ਸਾਲ ਦੀ ਨੌਕਰੀ ਤੋਂ ਬਾਅਦ ਫਿਰ ਅਨਫਿਟ ਸਰਟੀਫਿਕੇਟ ਮੈਡੀਕਲ ਦਾ ਲੈਂਦੇ ਨੇ। ਅਨਫਿਟ ਸਰਟੀਫਿਕੇਟ ਲੈਣ ਤੋਂ ਬਾਅਦ ਫਿਰ ਸਰਵਿਸ ਦੀ ਐਕਸਟੈਂਸ਼ਨ ਮੰਗਦੇ। 58 ਸਾਲ ਤੋਂ ਬਾਅਦ 2-2 ਸਾਲ ਐਕਸਟੈਂਸ਼ਨ, ਜਿਹਦੇ ਵਿੱਚ ਆ ਮਾਹਲ ਸਾਹਿਬ ਨੂੰ ਐਕਸਟੈਂਸ਼ਨ ਮਿਲੀ ਆ, ਹੋਰ ਵੀ ਬਲਵੀਰ ਸਿੰਘ ਭੱਟੀ ਪਲੱਸ ਹੋਰ ਕਈ ਅਫਸਰ ਨੇ। ਕੋਈ ਹਨੇਰਗਰਦੀ, ਮੈਂ ਕਹਿੰਦਾ ਵੀ ਅੰਦਰ ਖਾਤੇ ਹਨੇਰਗਰਦੀ ਸਾਡੇ ਮਹਿਕਮੇ 'ਚ ਇੰਨੀ ਕੁ ਚੱਲ ਰਹੀ ਹੈ ਕਿ ਜਿਹਨੂੰ ਪੁੱਛਣਾ ਨਹੀਂ। ਇੱਕ ਪਾਸੇ ਤੁਸੀਂ ਉਹਨਾਂ ਨੂੰ ਨੌਕਰੀ 58 ਸਾਲ ਪੂਰੀ ਹੋ ਗਈ, ਤੁਸੀਂ ਉਹਨਾਂ ਨੂੰ ਐਕਸਟੈਂਸ਼ਨ ਦੇ ਰਹੇ ਹੋ, ਤੇ ਆਮ ਮੁਲਾਜ਼ਮ ਜਿਹੜੇ ਤੁਸੀਂ ਸਸਪੈਂਡ ਕਰ ਦਿੰਦੇ, ਕੋਈ ਡਿਸਮਿਸ ਕਰ ਦਿੰਦੇ, ਘਰਾਂ 'ਚ ਬਿਠਾਏ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਇੱਥੋਂ ਇਹੋ ਮਤਲਬ ਪਤਾ ਲੱਗਦਾ ਕਿ ਉਹੀ ਬਾਤ ਗੋਲਡ ਸ਼ੇਕ ਵਾਲੀ ਗੱਲ ਆ ਜਾਂਦੀ ਹੈ ਕਿ ਤੁਸੀਂ ਇਹ ਇਹਨਾਂ ਕੋਲੋਂ ਸਿੱਧੇ ਪੈਸੇ ਮੰਗ ਲਓ, ਜਿਹੜੇ ਤੁਸੀਂ ਡਿਸਮਿਸ ਕੀਤੇ ਮੁਲਾਜ਼ਮ ਆ, ਉਹਨਾਂ ਕੋਲ ਸਿੱਧੇ ਮੰਗ ਲਓ ਵੀ ਹਾਂ ਵੀ ਥਾਣੇਦਾਰ ਦੀ ਇੰਨੀ ਫੀਸ ਲੱਗੇਗੀ ਤੇ ਆਦੀ ਫਲਾਣੇ ਦੀ ਇੰਨੀ ਲੱਗੀ, ਤਾਂ ਗੱਲ ਹੋਵੇ। ਗੱਲ ਤੁਸੀਂ ਕਰਦੇ ਨਹੀਂ, ਮੁਲਾਜ਼ਮਾਂ ਨੂੰ ਤੁਸੀਂ ਖੱਜਲ ਕਰਦੇ ਹੋ, ਕਦੀ ਕੁਛ ਮੁਲਾਜ਼ਮ ਕਰਦੇ ਆ, ਇੱਕ ਪਾਸੇ ਮੁਲਾਜ਼ਮਾਂ ਦੇ ਤੁਸੀਂ ਗਲ ਪੈਂਦੇ ਆ। ਆਹ ਕੱਲ ਪਰਸੋਂ ਦੀ ਵੀਡੀਓ ਵਾਇਰਲ ਹੁੰਦੀ ਹੈ, ਆ ਧਾਲੀਵਾਲ ਇੱਕ SHO ਨੂੰ ਗਾਲਾਂ ਕੱਢਦਾ ਪਿਆ। ਤੇ ਫਿਰ ਇਹੋ ਜਿਹੇ ਮੰਤਰੀਆਂ ਨੇ ਕੱਲ ਨੂੰ ਜਦੋਂ ਸਰਕਾਰ ਬਦਲਣੀ ਤਾਂ ਫਿਰ ਕੀ ਹੋਣਾ?
ਅੱਛਾ, ਤੁਸੀਂ ਜ਼ਿਕਰ ਕਰ ਹੀ ਦਿੱਤਾ, ਮੈਂ ਪੁੱਛਣਾ ਚਾਹੁੰਦਾ ਹਾਂ ਕਿਉਂਕਿ ਇਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ ਔਰ ਇੱਕ SHO ਨੂੰ ਜਾਂ ਕਿਸੇ ਨੂੰ ਵੀ, ਕਿਸੇ ਮੁਲਾਜ਼ਮ ਨੂੰ ਵੀ ਆਪਾਂ ਕਹੀਏ, ਐਵੇਂ ਕੋਈ ਮੰਤਰੀ ਗਾਲ ਕੱਢੇ, ਉਹਨੂੰ ਕਿਸ ਤਰ੍ਹਾਂ ਵੇਖਣਾ ਚਾਹੀਦਾ? ਇੱਕ ਪਾਸਾ ਤਾਂ ਇਹ ਵੇਖਿਆ ਜਾ ਰਿਹਾ ਇਹਦਾ ਕਿ ਉਹ SHO ਕੰਮ ਨਹੀਂ ਸੀ ਕਰ ਰਿਹਾ ਜਾਂ ਉਹ ਲੇਟ ਸੀ ਜਾਂ ਉੱਥੇ ਮੌਜੂਦ ਨਹੀਂ ਸੀ, ਤਾਂ ਕਰਕੇ MLA ਸਾਹਿਬ ਨਾਰਾਜ਼ ਹੋ ਗਏ, ਗੁੱਸੇ ਹੋ ਗਏ, ਤਾਂ ਕਰਕੇ ਸਾਰਾ ਕੁਝ ਹੋ ਗਿਆ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਮੈਂ ਦੇਖਦਾ ਵੀ MLA ਨੇ ਆਪਣੀ ਸਿਆਸਤ ਚਮਕਾਉਣ ਬਾਰੇ ਨਾ ਇਹਨੇ ਕਦੀ ਤੇ ਕਦੀ ਨਾ ਕਦੀ ਕੋਈ ਨਾ ਕੋਈ ਨਵਾਂ ਹੀ ਕੰਮ ਕੱਢਣਾ। ਹੁਣ ਤੁਸੀਂ ਦੱਸੋ, ਇੱਕ ਪਾਸੇ ਪੁਲਿਸ ਕੋਲੋਂ ਆਪਾਂ ਸਾਰੀ ਜਨਤਾ ਇਨਸਾਫ ਮੰਗਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਕੀ ਪਤਾ ਉਸ ਵੇਲੇ SHO ਨੂੰ ਕੋਈ ਸੁਪਨਾ ਥੋੜੀ ਆਣਾ ਵੀ ਇੱਥੋਂ ਜੀ ਮੰਤਰੀ ਲੰਘ ਰਿਹਾ ਜੀ, ਇਹ ਧਾਲੀਵਾਲ ਸਾਹਿਬ ਲੰਘ ਰਹੇ ਜੀ, ਇਹਨੂੰ ਪਹਿਲਾਂ ਆਪਾਂ ਰੋਡ ਕਲੀਅਰ ਦੇਣਾ। ਉਹ SHO ਨੂੰ ਖਰੇ ਕਿੱਧਰ ਕੰਮ ਪਿਆ ਹੋਊਗਾ, ਜੇ 10 ਮਿੰਟ ਜਾਂ 2 ਮਿੰਟ ਲੇਟ ਹੋ ਗਿਆ ਤੇ ਇੰਨੀ ਬਦਤਮੀਜ਼ੀ ਨਾਲ ਬੋਲਣਾ ਇੱਕ MLA ਨੂੰ, ਉਹਨੂੰ ਇਹ ਨਹੀਂ ਪਤਾ ਵੀ ਯਾਰ ਚੁਣਿਆ ਤੇ ਸਾਡਾ ਹੀ ਆ, ਕਿਤੇ ਉੱਤੋਂ ਤੋਂ ਡਿੱਗ ਕੇ ਆਇਆ ਮੰਤਰੀ, ਚੁਣਿਆ ਤੇ ਸਾਡਾ ਹੀ ਆ। ਤੇ ਫਿਰ ਕੱਲ ਨੂੰ ਸਰਕਾਰ ਵੀ ਕਿੰਨੀ ਦੇਰ ਰਹਿ ਜਾਣੀ, ਹੋਰ ਸਾਲ ਰਹਿ ਜੀ, ਕੱਲ ਨੂੰ ਫਿਰ ਇਹੋ SHO ਨੇ ਜਦੋਂ ਅੰਦਰ ਦਿੱਤਾ ਚੁੱਕ ਕੇ, ਫਿਰ ਕੀ ਜਵਾਬ ਤੇਰੇ ਕੋਲ? ਪੁਲਿਸ ਨਾਲ ਜਿਹੜਾ ਵੀ ਧੱਕਾ ਕੋਈ ਕਰੇਗਾ, ਅਸੀਂ ਧੱਕਾ ਨਹੀਂ ਸਾਡੇ ਕੋਲ ਬਰਦਾਸ਼ਤ ਹੋਊਗਾ। ਪੁਲਿਸ ਦੇ ਨਾਲ ਅਸੀਂ ਖੜੇ ਆ, ਜਿੱਥੇ ਪੁਲਿਸ ਖੜੀ ਹੈ ਉੱਥੇ ਪੁਲਿਸ ਦੇ ਐਂਟੀ ਵੀ ਆ।
ਨਹੀਂ, ਤੁਸੀਂ ਤਾਂ ਮਹਿਕਮੇ 'ਚ ਰਹੇ ਹੋ, ਐ ਹੁੰਦਾ ਆ ਪਹਿਲਾਂ ਵੀ ਹੁੰਦਾ ਆ ਕਿ ਐ ਕੋਈ ਮੰਤਰੀ ਆਵੇ, ਕੋਈ MLA ਆਵੇ ਤੇ ਗਾਲਾਂ ਕੱਢੇ ਪੁਲਿਸ ਵਾਲੇ ਨੂੰ, ਭਾਵੇਂ ਕੋਈ ਵੀ ਅਹੁਦਾ ਹੋਵੇ?
ਮੈਂ ਅੱਜ ਤੱਕ ਮੀਡੀਆ 'ਚ ਤਾਂ ਨਹੀਂ ਸੁਣਿਆ, ਬੁਲਾ ਕੇ ਤੇ ਮੰਤਰੀ ਆਪਣੇ ਕਹਿ ਦਿੰਦੇ ਨੇ, ਹਾਂ ਯਾਰ ਤੂੰ ਇੱਥੇ ਗਲਤ ਹੈ, ਇਹਨੂੰ ਠੀਕ ਕਰ ਜੇ, ਪਰ ਇੰਨੀ ਰਫ ਲੈਂਗੁਏਜ ਮੈਂ ਨਹੀਂ ਸੁਣੀ ਕਿਤੇ ਮੀਡੀਆ ਦੇ ਵਿੱਚ। ਮੇਰੀ ਵੀ ਨਹੀਂ ਨੌਕਰੀ, ਮੀਡੀਆ 'ਚ ਕਿਤੇ ਨਹੀਂ ਮੈਂ ਸੁਣੀ। ਹਾਂ, ਦਫ਼ਤਰ ਬੁਲਾ ਕੇ, ਅਫਸਰ ਅੰਦਰ ਬੁਲਾ ਕੇ, ਮੰਤਰੀ ਨੇ ਬੁਲਾ ਲਿਆ, ਕਿਸੇ ਨੇ ਬੁਲਾ ਲਿਆ, ਤੂੰ ਆਹ ਕੰਮ ਨਹੀਂ ਕੀਤਾ, ਇਹਨੂੰ ਇਦਾਂ ਨਹੀਂ ਇਦਾਂ, ਇਹੋ ਜਿਹੇ ਤਾਂ ਗੱਲਬਾਤ ਹਾਂ, ਡਾਂਟ ਤੇ ਪੈ ਜਾਂਦੀ ਹੈ।
ਡਾਂਟ ਪੈਂਦੀ ਆ ਮਤਲਬ।
ਪਰ ਇਹੋ ਜਿਹੀ ਜਿਹੜੀ ਲੈਂਗੁਏਜ ਉਹ ਵੀ ਮੀਡੀਆ 'ਚ, ਹੁਣ ਇਹ ਲੈਂਗੁਏਜ ਜਿਹੜੀ ਬੋਲੀ ਇਹਦੀ ਵਰਲਡ ਤੱਕ ਗਈ ਹੋਣੀ ਹੈ। ਤੇ ਇੱਥੋਂ ਕੀ ਜ਼ਾਹਰ ਹੁੰਦਾ ਕਿ ਸਾਡੇ ਮੰਤਰੀਆਂ ਦਾ ਹੀ ਵੀ ਅਸੀਂ ਮੰਤਰੀ ਬਹੁਤ ਬੜੇ, ਅਸੀਂ ਬੜੇ ਜੀ ਸਖਤ ਮੰਤਰੀ ਆ, ਅਸੀਂ ਦੇਖ ਲਓ SHO ਨੂੰ ਗਾਲਾਂ ਕੱਢਦੇ ਨੇ। ਪਰ ਜਨਤਾ ਨੂੰ ਉੱਥੇ ਕੀ ਮਿਲਦਾ? ਇੱਥੇ ਜਨਤਾ ਨਾਲ ਤੇ ਧੱਕਾ ਹੀ ਆ ਨਾ। ਜਨਤਾ ਨੂੰ ਮਗਰੋਂ ਕੀ ਮਿਲਦਾ? ਆਹ ਕੱਲ ਪਰਸੋਂ ਤੁਸੀਂ ਦੇਖ ਲਓ, ਆਹ ਮੁਲਾਜ਼ਮ ਰੋਡ ਬਾਜ਼ਾਰ ਸਟ੍ਰਾਈਕ ਤੇ ਕਰੀ ਫਿਰਦੇ, ਕੋਈ ਹੱਲ ਹੈਗਾ? ਸਰਕਾਰਾਂ ਕੋਲੋਂ ਕੋਈ ਹੱਲ ਨਹੀਂ, ਅਫਸਰਾਂ ਕੋਲੋਂ ਮੁਲਾਜ਼ਮਾਂ ਦਾ ਹੱਲ ਨਹੀਂ। ਹੁਣ ਤੁਸੀਂ ਇੱਧਰ ਲਾ ਲਓ, ਅਫਸਰਾਂ ਵਾਲੇ ਪਾਸੇ ਆ ਜਾਓ, IAS ਦਾ ਤੇ IPS ਦਾ ਹੀ ਦੇਖ ਲਓ ਕਿੰਨਾ ਚੱਲਦਾ ਪਿਆ ਰੌਲਾ। ਇੱਕ ਮੈਂ ਅੱਗੇ ਗੱਲ ਕਈ ਵਾਰੀ ਕਰਦਾ ਹੁੰਦਾ ਵੀ IPS ਨੂੰ ਮਿਲਣਾ ਔਖਾ ਤੇ IAS ਨੂੰ ਸੌਖਾ। ਹੁਣ ਤੁਸੀਂ ਕਹੋ ਵੀ IAPS ਕਿਹੜੇ ਨੂੰ ਮਿਲਣਾ ਔਖਾ ਤੇ ਕਿਹੜੇ ਨੂੰ ਸੌਖਾ। ਮੈਂ ਗੱਲ ਫਿਰ DGP ਤੇ ਆ ਜਾਂਦੀ। DGP ਨੂੰ ਮਿਲਣਾ ਹੋਏ ਪੰਜਾਬ ਦੇ ਨੂੰ ਤੇ ਉਹਨੂੰ ਔਖਾ। ਲਿਖਤੀ ਚਿੱਠੀਆਂ ਪਾਤੀਆਂ, ਮਿਲਣ ਦਾ ਟਾਈਮ ਮਿਲ ਗਿਆ, ਮਿਲਿਆ ਨਹੀਂ। ਤੇ ਮੈਂ ਕਹਿੰਦਾ ਹੋਮ ਸੈਕਟਰੀ ਸੀਨੀਅਰ IAS ਅਫਸਰ, ਜਿਹਦੇ ਕੋਲ ਸਾਡਾ ਮਹਿਕਮਾ ਸਾਰਾ ਪੁਲਿਸ ਦਾ ਅੰਡਰ ਹੁੰਦਾ, ਉਹਨੂੰ ਮਿਲਣ ਵਾਸਤੇ ਚਿੱਠੀ ਦਿਓ, ਅਗਲਾ ਕਹਿੰਦਾ ਤੁਸੀਂ ਆਓ ਜੀ, ਕਦੋਂ ਆਉਣਾ, ਟਾਈਮ ਬਕਾਇਦਾ। ਮੰਨ ਲਓ ਅੱਜ ਚਿੱਠੀ ਪਾਓ, ਅਗਲੇ ਹਫਤੇ ਤੁਹਾਨੂੰ ਬੁਲਾ ਲਵਾਂ। ਇੱਥੋਂ ਮਤਲਬ ਕੀ ਆ ਕਿ ਅਸੀਂ ਕੋਈ ਸਵਾਲ ਜਵਾਬ ਪੁੱਛਣਾ ਹੈ DGP ਸਾਹਿਬ ਨੂੰ ਵੀ ਆ ਇੱਥੇ ਗਲਤ ਹੈ ਇੱਥੇ, ਉਹਨਾਂ ਕੋਲ ਸਾਡੀਆਂ ਗੱਲਾਂ ਦਾ ਜਵਾਬ ਨਹੀਂ।
ਨਹੀਂ, ਉਂਝ ਵੈਸੇ ਜੇ ਆਪਾਂ ਪੁਲਿਸ ਮਹਿਕਮੇ ਦੀ ਵੀ ਗੱਲ ਕਰੀਏ, ਤੁਸੀਂ ਮਿਲਣ ਦੀ ਗੱਲ ਆਖੀ, ਮੈਨੂੰ ਲੱਗਦਾ ਕਿ ਪੰਜਾਬ ਦੀ ਜਾਂ ਖਾਸ ਤੌਰ ਤੇ ਜਲੰਧਰ ਦੀ ਪੁਲਿਸ ਆਪਣੇ ਕਮਿਸ਼ਨਰਾਂ ਤੋਂ ਨਾਰਾਜ਼ ਤਾਂ ਨਹੀਂ ਹੋਏਗੀ। ਭਾਵੇਂ ਧਨਪ੍ਰੀਤ ਮੈਡਮ ਹੋਣ, ਭਾਵੇਂ ਉਹਨਾਂ ਤੋਂ ਪਹਿਲਾਂ ਸਵਪਨ ਸ਼ਰਮਾ ਦਾ ਸਮਾਂ ਹੋ ਜਾਵੇ, ਇਹ ਮਿਲਦੇ ਮਿਲਦੇ ਜ਼ਰੂਰ ਸੀਗੇ।
ਬਿਲਕੁਲ ਜੀ, ਮੈਂ ਉਹੀ ਗੱਲ ਕਰਦਾ ਵੀ ਜੇ ਇਹ ਅਫਸਰ ਮਿਲਦੇ ਨੇ, ਇਹਨਾਂ ਨੂੰ ਮਿਲਣ ਵਾਸਤੇ ਜਾਣਾ ਕੀ? ਮੈਂ ਇੱਕ ਗੱਲ ਪੁੱਛਦਾ ਕਿ DGP ਨੂੰ ਮਿਲਣ ਵਾਸਤੇ ਮੇਰੇ ਕਿਹੜਾ DGP ਦੇ ਨਾਲ ਵੱਟ ਬੰਨਾ ਸਾਂਝਾ ਜਾਂ ਕੋਈ ਮੈਂ ਜ਼ਮੀਨ ਵੰਡਣੀ ਜਾਂ ਮੇਰੇ ਪਿੰਡ ਦਾ ਕੋਈ ਕੰਮ ਜਿਹੜਾ DGP ਨੇ ਕੀਤਾ, ਮਿਲਣਾ ਤੇ ਜਨਤਾ ਦੇ ਕੰਮ ਵਾਸਤੇ ਹੈ। ਜੇ ਬਤੌਰ ਮੈਂ ਪ੍ਰੈਜ਼ੀਡੈਂਟ ਮਿਲਣਾ ਤੇ ਜਨਤਾ ਦੇ ਮੰਗ ਵਾਸਤੇ, ਜਨਤਾ ਦੀ ਫਰਿਆਦ ਲੈ ਕੇ ਮਿਲਣਾ। ਮੈਂ ਕਿਹੜਾ ਪਰਸਨਲ ਤੇ ਮੈਟਰ ਹੈ ਨਹੀਂ। ਜਾਂ ਮੈਂ ਜੇ ਮੰਨ ਲਓ ਇੱਥੇ ਸੀਪੀ ਧਨਪ੍ਰੀਤ ਕੌਰ ਜੀ ਨੂੰ ਮਿਲਣਾ ਜਾਂ ਸੀਪੀ ਲੁਧਿਆਣੇ ਨੂੰ ਜਾਂ ਅੰਮ੍ਰਿਤਸਰ ਜਾਂ ਪਟਿਆਲੇ ਨੂੰ, ਮੈਂ ਕਿਹਦੇ ਵਾਸਤੇ ਜਾਣਾ? ਮੈਂ ਸਿਰਫ ਜਨਤਾ ਦੀ ਵਜ੍ਹਾ, ਜਨਤਾ ਨੇ ਸਾਨੂੰ ਇੱਕ ਅਹੁਦਾ ਬਖਸ਼ਿਆ, ਉਹ ਇਸੇ ਕਰਕੇ ਬਖਸ਼ਿਆ ਵੀ ਕਿਤੇ ਲੋੜ ਪੈਂਦੀ, ਸਾਡੇ ਕੋਲ ਨਹੀਂ ਹੁੰਦਾ, ਤੁਸੀਂ ਆਪ ਜਾਓ। ਹੁਣ ਮੈਂ ਪਿੱਛੇ ਬਠਿੰਡੇ ਗਿਆ, ਮੈਂ ਪਿਛਲੇ ਹਫਤੇ ਦੀ ਗੱਲ ਕਰਦਾ, ਬਠਿੰਡੇ ਗਿਆ SSP ਸਾਹਿਬ ਨੂੰ ਮਿਲਣ ਵਾਸਤੇ।
ਫੋਨ ਤੇ ਹੀ ਗੱਲ ਹੋਈ, ਉਹਨਾਂ ਨੇ ਕਿਹਾ ਵੀ ਤੁਹਾਨੂੰ ਆਉਣ ਦੀ ਲੋੜ ਨਹੀਂ, ਤੁਹਾਡਾ ਕੰਮ ਹੋ ਜਾਊਗਾ। ਕੰਮ ਮੈਂ ਕਿਹਾ ਜੀ ਮੇਰਾ ਨਹੀਂ ਹੈਗਾ ਕੰਮ ਕਿਸੇ ਦਾ ਵੀ। ਕਹਿੰਦੇ ਕੰਮ ਤੁਹਾਡਾ ਵੀ। ਮਤਲਬ ਐਡੇ ਅਫਸਰ ਵਧੀਆ ਹੈਗੇ ਨੇ ਕਿ ਜਿਹੜੇ ਬੰਦੇ ਸੋਚਦੇ ਯਾਰ ਇੱਥੇ ਵੀ ਆ ਕੇ ਇਹੋ ਗੱਲ ਕਹਿਣੀ ਤੇ ਆਪਾਂ ਇੱਥੇ ਵੀ ਸੁਣ ਲੈਣੀ ਗੱਲ। ਤੇ ਗੱਲ ਕਰਦਾ ਵੀ ਡੀਜੀਪੀ ਸਾਹਿਬ ਨਾਲ ਮਿਲਣ ਤੋਂ ਕਿਉਂ ਗੁਰੇਜ਼ ਕਰਦੇ ਨੇ ਜਨਤਾ ਨੂੰ? ਜਨਤਾ ਨੂੰ ਕਰਦੇ ਨੇ। ਮੇਰੇ ਕੋਲ ਕੋਈ ਵੀ ਜਨਤਾ ਵਾਲਾ, ਚਾਹੇ ਕੋਈ ਸੀਨੀਅਰ ਅਫਸਰ ਵੀ ਮਿਲਣ ਵਾਸਤੇ ਗੁਰੇਜ਼ ਕਰਦੇ ਨੇ। ਉਹਦਾ ਮਤਲਬ ਤੇ ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਸਾਡੀਆਂ ਗੱਲਾਂ ਦਾ ਉਹਨਾਂ ਕੋਲ ਜਵਾਬ ਨਹੀਂ ਹੈ। ਤੇ ਜੇ ਜਵਾਬ ਨਹੀਂ ਤੇ ਫਿਰ ਕੀ ਕਰਨਾ? ਫਿਰ ਪਤਾ ਇੱਕੋ ਗੱਲ ਕਰਨਾ ਵੀ ਹੋਰ ਡੀਜੀਪੀ ਵੀ 30 35 ਹੈਗੇ ਨੇ, ਉਹਨਾਂ ਦੇ ਵਿੱਚੋਂ ਕਿਸੇ ਹੋਰ ਨੂੰ ਵੀ ਲਾਇਆ ਜਾ ਸਕਦਾ, ਹੋਰ ਲਾ ਦੇਣ ਤਾਂ ਕੀ ਹੋਇਆ?
ਕੋਤਰਾ ਸਾਹਿਬ, ਅੰਤ ਵਿੱਚ ਮੈਂ ਜ਼ਿਕਰ ਕਰਨਾ ਚਾਹੁੰਦਾ ਤਰਨ ਤਾਰਨ ਦਾ, ਕਿਉਂਕਿ ਇਲੈਕਸ਼ਨਸ ਤਾਂ ਹੋ ਹਟੀਆਂ, ਨਿਬੜ ਗਿਆ ਕੰਮ, ਆਮ ਆਦਮੀ ਪਾਰਟੀ ਜਿੱਤ ਵੀ ਗਈ, ਹਰਮੀਤ ਸੰਧੂ ਜਿੱਤ ਗਏ, ਪਰ ਹੁਣ ਸਵਾਲ ਇਹ ਹੈ ਕਿ ਰਵਜੋਤ ਕੌਰ ਗਰੇਵਾਲ ਜਿਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ, ਉਹਨਾਂ ਦਾ ਕੀ ਬਣੂਗਾ?
ਫਿਰ ਤੇ ਹੁਣ ਡੀਜੀਪੀ ਸਾਹਿਬ ਜਵਾਬ ਦੇਣਗੇ। ਜਦੋਂ ਕਿ ਪਹਿਲਾਂ ਇੱਕ ਪਾਸੇ ਕਹੀ ਜਾਂਦੇ ਕਲੀਨ ਚਿੱਟ, ਦੂਜੇ ਪਾਸੇ ਫਿਰ ਡੀਜੀਪੀ ਸਾਹਿਬ ਨੂੰ ਉੱਥੇ ਬੁਲਾਇਆ ਵੀ ਗਿਆ, ਇਲੈਕਸ਼ਨ ਕਮਿਸ਼ਨ ਨੇ ਬੁਲਾ ਵੀ ਲਿਆ। ਹੁਣ ਇਲੈਕਸ਼ਨ ਕਮਿਸ਼ਨ ਨੇ, ਮੈਂ ਉਦੋਂ ਇੱਕ ਦਿਨ ਅੱਗੇ ਕਿਹਾ ਸੀ, ਜਦੋਂ ਇਲੈਕਸ਼ਨ ਕਮਿਸ਼ਨ ਨੇ ਕਲੀਨ ਚਿੱਟ ਤੋਂ ਬਾਅਦ ਇਹਨਾਂ ਨੂੰ ਬੁਲਾਇਆ, ਉਹ ਇਹ ਉਹਨਾਂ ਨੂੰ ਕੀ ਜਵਾਬ ਦੇ ਗਏ ਜਾਂ ਉਹਨਾਂ ਨੇ ਕੀ ਇਹਨਾਂ ਨੂੰ ਪੁੱਛਿਆ, ਉਹ ਨਹੀਂ ਇਹਨਾਂ ਨੇ ਬਾਹਰ ਨਿਕਲਣ ਦੇਣੀ, ਕਿਉਂਕਿ ਆਪਣੇ ਲੋਕ ਕਲੀਨ ਚਿੱਟ ਦੇ ਆਏ ਨੇ। ਉਹ ਇਹਨਾਂ ਨੇ ਗੱਲ ਨਹੀਂ ਬਾਹਰ ਨਿਕਲਣ ਦੇਣੀ ਵੀ ਅਸੀਂ ਕੀ ਜਵਾਬ ਦੇ ਕੇ ਆਏ ਹਾਂ, ਕੀ ਸਾਨੂੰ ਉਹਨਾਂ ਨੇ ਕਿਹਾ, ਉਹ ਕੁਛ ਨਹੀਂ ਬਾਹਰ ਨਿਕਲਣ ਦੇਣੀ ਗੱਲ। ਸਿਰਫ ਜਨਤਾ ਨੂੰ ਦੱਸ ਦੇਣਾ ਵੀ ਇਹ ਗੱਲ ਦੱਸਤਾ ਵੀ ਇਲੈਕਸ਼ਨ ਕਮਿਸ਼ਨ ਨੇ ਬੁਲਾਇਆ ਜਾਂ ਜਿਹਨੇ ਬੁਲਾਇਆ ਉਹ ਦੱਸ ਦੇਣਾ, ਪਰ ਅਗਲੀ ਗੱਲ ਸਾਨੂੰ ਦੱਸਣੀ। ਜੇ ਗੱਲ ਦੱਸਣੀ ਤੇ ਸਾਨੂੰ ਕੀ ਪਤਾ, ਜੇ ਤੁਸੀਂ ਕਲੀਨ ਚਿੱਟ ਪਹਿਲਾਂ ਦੇ ਦਿੱਤੀ, it means we case clear ਹੁੰਦਾ। ਪਰ ਇਦਾਂ ਦਾ ਜਿਹੜਾ ਧੱਕਾ ਮੈਂ ਕਹਿੰਦਾ ਵੀ ਨਹੀਂ ਹੋਣਾ ਚਾਹੀਦਾ ਅਫਸਰਾਂ ਨਾਲ। ਅਫਸਰਾਂ ਦਾ ਸਾਡੇ ਦਾ ਮਨੋਬਲ ਡਿੱਗਦਾ, ਚਾਹੇ ਆਈਪੀਐਸ ਹੋਏ, ਚਾਹੇ ਸਾਡਾ ਥਾਣੇਦਾਰ ਹੋਏ, ਚਾਹੇ ਸਾਡਾ ਸਿਪਾਹੀ ਹੋਵੇ, ਉਹਨਾਂ ਦਾ ਮਨੋਬਲ ਡਿੱਗਣਾ। ਗਲਤੀਆਂ ਕਰਨ ਵਾਲੇ ਗਲਤੀਆਂ ਕਰਦੇ ਨੇ। ਗਲਤੀਆਂ ਦੀਆਂ ਗਲਤ ਮੈਂ ਕਈ ਤੁਹਾਨੂੰ ਡੈਫੀਨੇਸ਼ਨ ਦੇਖਦੇ, ਇੱਕ ਗਲਤੀ ਦੀ ਤੁਹਾਨੂੰ ਮੈਂ ਨਵੀਂ ਡੈਫੀਨੇਸ਼ਨ ਦੇਣਾ ਤੁਹਾਨੂੰ ਮੈਂ ਜਾਗਦੀ ਮਿਸਾਲ ਕਪੂਰਥਲੇ ਦੀ। ਕਪੂਰਥਲੇ ਬੰਦਾ ਇੱਕ ਸੁਸਾਈਡ ਕਰਕੇ ਸੁਸਾਈਡ ਨੋਟ ਲਿਖ ਕੇ ਦੇ ਜਾ ਰਿਹਾ ਕਿ ਆਹ ਡੀਐਸਪੀ ਦੀ ਵਜ੍ਹਾ ਕਰਕੇ ਮੈਂ ਸੁਸਾਈਡ ਕਰ ਲਿਆ। ਉਸ ਬੰਦੇ ਦੀ ਕੋਈ ਗੱਲਬਾਤ ਨਹੀਂ, ਉਸ ਬੰਦੇ ਤੇ ਕੋਈ ਪਰਚਾ ਨਹੀਂ, ਉਸ ਬੰਦੇ ਵੱਲੋਂ ਕੋਈ ਕੁਛ ਨਹੀਂ। ਔਰ ਇੱਕ ਬੰਦਾ ਇੰਸਪੈਕਟਰ ਸਾਡਾ ਹੋਵੇ, ਉਹਦੇ ਵਾਸਤੇ ਉਹਦਾ ਕੋਈ ਲਿਖਤੀ ਨਹੀਂ, ਕੋਈ ਕੁਛ ਨਹੀਂ, ਅਨਆਇਡੈਂਟੀਫਾਈਡ ਡੈੱਡ ਬੋਡੀ ਦਾ ਉੱਤੇ ਪਰਚਾ ਦੇ ਕੇ ਕਿ ਇਸ ਬੰਦੇ ਦੀ ਹਰਾਸਮੈਂਟ ਕਰਕੇ ਮਿਲਿਆ, ਜਦ ਕਿ ਉਹ ਡੈੱਡ ਬੋਡੀ ਦਾ ਨਾ ਕੋਈ ਡੀਐਨਏ ਮਿਲਿਆ, ਕੁਛ ਨਹੀਂ ਮਿਲਿਆ, ਉਹ ਤੇ ਪਰਚਾ ਦੇਤਾ। ਫਿਰ ਉਹ ਬੰਦਾ ਇੰਸਪੈਕਟਰ ਡਿਸਮਿਸ ਕਰ ਦਿੱਤਾ, ਜਿਹਦਾ ਕੋਈ ਲਿਖਤੀ ਪ੍ਰੂਫ ਨਹੀਂ, ਕੁਛ ਨਹੀਂ, ਇੱਕ ਫਿੱਟ ਕਰਤੇ ਉੱਤੇ ਵੀ ਆਹ ਇੱਥੇ ਫਿੱਟ ਕਰਤਾ, ਤੇ ਇੱਕ ਉਹ ਦੇਖੋ ਲਿਖਤੀ ਪ੍ਰੂਫ ਹੈ, ਉਹ ਤਾਂ ਵੀ ਬਚਾਤੇ। ਮਤਲਬ ਗੱਲ ਕਰਦੇ ਆ ਪੁਲਿਸ ਜਿਹੜਾ ਦੋਹਰਾ ਮਾਪਦੰਡ ਅਪਣਾ ਰਹੀ ਹੈ ਜਿਹੜੀ, ਉਹਦੇ ਵਿੱਚ ਇਹ ਹੈ ਕਿ ਆਮ ਜਨਤਾ ਨੂੰ ਇਨਸਾਫ ਕਿੱਥੋਂ ਮਿਲੂਗਾ? ਜੇ ਪੁਲਿਸ ਨੂੰ ਪੁਲਿਸ ਇਨਸਾਫ ਨਹੀਂ ਦੇ ਰਹੀ ਤੇ ਆਮ ਜਨਤਾ ਨੂੰ ਇਨਸਾਫ ਕਿੱਥੇ? ਤੇ ਜਨਤਾ ਫਿਰ ਰੋਡਾਂ ਤੇ ਆ ਕੇ ਰੌਲਾ ਪਾਏਗੀ, ਧਰਨਾ ਲਾਏਗੀ, ਜਿੰਦਾਬਾਦ ਮੁਰਦਾਬਾਦ ਹੀ ਹੁੰਦਾ। ਇਹ ਗੱਲਾਂ ਜਿਹੜੀਆਂ ਹੁੰਦੀਆਂ ਕਰਨ ਵਾਲੀਆਂ ਗੱਲਾਂ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਹੈ, ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi।